ਜੀ, ਕੀ ਹਾਲ ਚਾਲ ਨੇ ਬਾਬਿਓ? ਤੇ ਤੁਹਾਡਾ ਮੈਂ ਆਪਣਾ ਜੋਤ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਆ ਖੜੀ ਆ ਆਪਣੀ 22 ਮਾਡਲ ਤੇ ਉਹ ਪਿੱਛੇ ਖੜੀ ਆ 24 ਮਾਡਲ, ਆ ਖੜੀ ਆ ਬਲਕਾਰ। ਜੱਗੂ ਆਪਣਾ ਆੜੀ। ਹਾਂ ਵੀ ਜੱਗੂ ਉਸਤਾਦ ਜੀ।
ਠੀਕ ਹੈ ਜੀ।
ਪਾਤੀਆਂ ਰਬੜਾਂ ਰੋਬੜਾਂ?
ਰਬੜਾਂ ਪਾਤੀਆਂ, ਵਾਇਰਿੰਗ ਸੈੱਟ ਕਰ।
ਵਾਇਰਿੰਗ ਕਰਤੇ ਸੈੱਟ।
ਹਾਂ ਜੀ।
ਚੱਲੂ, ਦੌੜੂ?
ਦੌੜੂ ਬਈ।
ਦੌੜੂ, 22 ਮਾਡਲ ਤੇ ਆ। ਤੇ ਆ ਪਾਵਾਂਗੇ ਬੈਲਟਾਂ ਸਾਰੀਆਂ ਨਵੀਆਂ, ਓਕੇ ਕਰ ਦਾਂਗੇ ਜਮਾਂ। ਸਪੀਡ ਚੇਂਜਰ ਪਿਆ ਆ, ਲੱਗ ਰਿਹਾ ਦਰਪਣ। ਹਾਂ ਬਈ, ਕਰਤੀ ਸੈਟਿੰਗ?
ਆਉਣੇ ਆ, ਕਪਾਹ ਤਾਂ ਗੇਰ ਲਵਾਂ।
ਬਾਕੀ ਤੁਸੀਂ ਆਪਣਾ ਥ੍ਰੈਸ਼ਰ ਚੈੱਕ ਕਰ ਸਕਦੇ ਹੋ ਜੀਰੀ ਵਾਲਾ, ਤੇ ਵੈਲਡਿੰਗ ਕਰਕੇ ਵੀ ਕਢਾਈਆਂ ਸੀ, ਖੜੀਆਂ ਨਹੀਂ ਹੈਗੀਆਂ ਤੇ ਉੱਡ ਗਈਆਂ ਵਿੱਚੋਂ। ਆਹ ਦੇਖੋ ਸੁਰਾਖ ਕਿਵੇਂ ਕਰਤੇ। ਤੇ ਬਈ ਐਤਕੀ ਸੀਜ਼ਨ ਹੀ ਬਾਹਲਾ ਕੁੱਤਾ ਸੀਗਾ ਜੀਰੀ ਦਾ, ਮੰਨ ਲਾ ਜੀਰੀਆਂ ਡਿੱਗ ਗਈਆਂ ਨਾ ਸਾਰੀਆਂ, ਕੰਮ ਵੀ ਨਹੀਂ ਹਿਸਾਬ ਚ ਆਇਆ ਉਸ ਕਰਕੇ।
ਓਏ ਉਹਨਾਂ ਦਾ ਨਿਕਲੇ ਤਾਂ।
ਚੱਲ ਪਿਆ ਸੰਦੀਪ, ਜਾਣਾ ਕਰੇ ਜਾਣਾ ਅੱਜ ਸੇ ਦੇ ਹਾਂ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਕੰਮ ਵੀ ਤਾਂ ਜ਼ਰੂਰੀ ਨੇ, ਕਬੀਲਦਾਰ ਬੰਦਾ ਹੈ। ਉਹ ਵਿੱਕੀ ਫਿਰਦਾ, ਹੋਰ ਵੀ ਵਿੱਕੀ ਓਕੇ ਜਮਾ। ਜੱਗੂ ਵੀ ਚੱਲਿਆ।
ਉਹ ਜਿਹੜੇ ਤੇ ਸਮਾਨ ਲਿਆਉਣਾ ਹੁੰਦੇ, ਉਹ ਪਾਉਣੇ ਆ ਦੇਖ।
ਹੈਂ? ਤੇ ਅੱਜ ਤੇ ਆਪਾਂ ਨੇ ਸਮਾਨ ਲਿਆਂਦਾ ਸੀਗਾ ਤੇ ਇਹਦਾ ਨਾ ਬੈਰਿੰਗ ਆ ਕਰਤਾ, ਬੈਰਿੰਗ ਦਾ ਕੰਮ ਇਹਨਾਂ ਨੇ। ਨਿੱਗਰ ਵਾਲਾ ਸੀ ਸਮਾਨ ਬਈ। ਇਹ ਵੈਲਡਿੰਗ ਕਰਿਆ ਹੋਇਆ ਸੀਗਾ ਤੇ ਹੁਣ ਪਾਉਣੇ ਇਹਦਾ ਬੈਰਿੰਗ ਨਵਾਂ। ਜੱਗੂ, ਕਰਤਾ ਕੰਮ?
ਆ ਬੈਰਿੰਗ ਤੇ ਬਈ ਮਸ਼ੀਨਾਂ ਦਾ ਸਮਾਨ ਲੈ ਦਿੱਤਾ ਦਾ।
ਅੱਛਾ, ਐਨੇ ਭਾਰ ਵਾਲੀ ਕਿੱਥੇ ਆ ਇਹ?
ਸਾਰਾ ਕੁਛ।
ਇੰਨਾ
ਹੁਣ ਦੁਬਾਰੇ ਆ ਬੈਰਿੰਗ ਪਾਉਣਾ ਰਿਹਾ।
ਹਾਂ, ਬੈਰਿੰਗ ਨਵਾਂ ਪਾ ਦਾਂਗੇ ਇਹਦੇ। ਕਿਉਂ?
ਗਰੀਸ ਬਹੁਤ ਹੈ ਜੱਗੂ ਓਏ।
ਬਹੁਤ ਐ ਕਿ ਚੰਡੋਲ ਵਾਲੇ ਬੈਰਿੰਗ।
ਚੰਡੋਲ ਵਾਲੇ ਬੈਰਿੰਗ।
5 ਨੰਬਰ ਦਾ ਬੈਰਿੰਗ।
ਗਲ ਪੈ ਗਈ ਆਪਣੇ।
ਗਲ ਬਈ ਤੂੰ ਡੱਕਰ ਦਾ ਵੱਧ ਇਹਨੂੰ ਯਾਰ। ਉਹ ਕਿਵੇਂ ਰਿੰਬ ਕਰਿਆ ਵਾ ਬੈਲੀ ਦਾ।
ਮੈਂ ਤਾਂ ਲੈ ਕੇ ਨਹੀਂ ਆਉਂਦਾ।
ਬੈਰਿੰਗ ਕਿਹੜਾ ਇਹ?
ਆ ਬੂਸ਼ੀ ਦੀ ਰੇਹੜੀ ਦੇਖ ਲਓ ਭਾਈ।
ਨਾ, ਬੈਰਿੰਗ ਕਿਹੜਾ ਇਹ?
5 ਦਾ ਬੈਰਿੰਗ ਚੰਡੋਲ।
ਵਾਹ ਆ, ਮਸ਼ੀਨ ਵਾਲਾ ਬੈਰਿੰਗ ਪੈ ਗਿਆ, ਇਹ ਚ ਮਰਦਾ ਨਹੀਂ।
ਮਰਦੀ ਨਹੀਂ।
ਇਹ ਗੱਲ ਹੈਗੀ ਆ। ਇਹਦੀ ਕਿੰਨਾ ਮਰਜ਼ੀ।
ਆਪਣੇ ਹੱਥ ਗਈ ਹੋਣੀ ਜਮਾ ਨਹੀਂ ਮਰਦੀ।
ਹਾਂ, ਚੰਡੋਲ ਵਾਲਾ ਬੈਰਿੰਗ ਪਾਤਾ ਹੁਣ ਇਹ ਚ।
ਆ ਪਹਿਲਾਂ ਦਾ ਬੈਰਿੰਗ ਦੇਖ ਲਓ ਬਈ।
ਆ ਬੈਰਿੰਗ ਦੇਖ ਲਓ ਇਹਦਾ।
ਮੈਂ ਤਾਂ
ਆਪਾਂ ਟੈਂਕੀ ਇਹ ਲੈ ਲਈ ਤੇ ਇਹ ਟੈਂਕੀ ਨਾਲ ਆਪਾਂ ਸਾਰੀਆਂ ਮਸ਼ੀਨਾਂ ਝਾੜਤੀਆਂ। ਆਪਦਾ ਆਪਦਾ ਹਿਸਾਬ ਆ ਨਾ ਯਾਰ, ਕੋਈ ਬੰਦਾ ਨਟਾਂ ਦੇ ਹਿਸਾਬ ਤੇ ਕਰਦਾ ਤਾ ਫਿਟਿੰਗ, ਤੇ ਆਪਾਂ ਐਵੇਂ ਕਰਦੇ ਆ ਉਂਗਲਾਂ ਲਾ ਕੇ, ਮੰਨ ਲਾ ਇੱਥੇ। ਬਾਕੀ ਲੋਕ ਆਪਦਾ ਆਪਦਾ ਯਾਰ ਤਜਰਬਾ ਹਨਾ ਹਰੇਕ ਬੰਦੇ ਦਾ, ਆਪਾਂ ਤਾਂ ਪਰ ਐਵੇਂ ਹੀ ਕਰਦੇ ਹੁੰਦੇ ਆ।
ਕਿਉਂ ਕਰਤੇ ਗੁਟਕੇ ਓਕੇ? ਐ ਤੁਹਾਡੇ ਸਦਕੇ, ਤੁਹਾਡੇ ਦੇ ਹੱਥ ਨਾਲ ਗੇੜਾ ਆਉਂਦਾ ਬਾਈ ਸਾਰੇ ਗੁਟਕਿਆਂ ਨੂੰ। ਸਟਾਫ ਆਕਰ ਜਮਾ ਓਕੇ ਕਰਤੇ ਗੁਟਕੇ ਗਟਕੇ। ਬਲਕਾਰ ਦੇ ਆਪਾਂ ਨੇ ਟਾਇਰ ਨਵੇਂ ਚੜਵਾਏ ਸੀਗੇ ਜੀਰੀਆਂ ਵੇਲੇ, ਤੇ ਫਿਰ ਹੁਣ ਤਾਂ ਕਰਕੇ ਵਿਸ਼ਾਲ ਵਾਲੇ 22 ਮਾਡਲ ਵਾਲੇ ਤੇ ਲਾਤੇ ਆਪਾਂ ਨੇ ਬਲਕਾਰ ਤੇ। ਕਿਹੜੇ ਬਲਕਾਰ ਵਾਲੇ ਨੇ ਉਹ ਆਪਾਂ 22 ਮਾਡਲ ਤੇ ਲਾ ਦਾਂਗੇ, ਕਿਉਂਕਿ ਬਾਹਰ ਜਾਊ। ਕਰਤੀ ਅਲਾਈਨਮੈਂਟ ਓਕੇ ਜਮਾ।
10 ਦੇ ਪਾ ਦੇ।
ਕਿਵੇਂ? 13 ਦੀ ਪਾਵਾਂਗੇ।
ਉੱਥੇ ਪਾਈ ਮੇਰਾ।
ਤੇ 9 ਮਾਡਲ ਹੈ ਇਹ ਵੀ। ਆਪਾਂ ਆ ਗਏ ਹੁਣ ਆ ਬੱਬੀ। ਹੋਰ ਬਾਈ ਬੱਬੀ, ਕੀ ਹਾਲ ਨੇ?
ਠੀਕ ਆ ਬਾਈ, ਠੀਕ ਆ।
ਠੀਕ ਹੈ, ਕਰਤੀ ਰਿਪੇਅਰ ਓਕੇ ਜਮਾ?
ਓਕੇ।
ਬਸ ਕਰ ਦਾਂਗੇ, 2 ਦਿਨ ਲੱਗਣਗੇ ਨਾ ਹੋਰ।
ਹਾਂ।
ਤੇ ਕਰੀ ਜਾਂਦੇ ਨੇ ਪੱਲਾ, ਖੜੀ ਆ ਪੱਲੀ ਪਾਈ 24 ਮਾਡਲ ਤੇ। ਹੋਰ ਬਾਈ, ਕੋਈ ਰਾਏ ਬਾੜੀ ਹੈ?
ਹੋਰ ਓਕੇ ਆ ਬਾਈ।
ਰਾਏ ਬਾੜੀ ਕੋਈ?
ਜਮਾ ਓਕੇ ਆ।
ਚੱਲੂ ਫਿਰ ਐਮਪੀ?
ਹਾਂ ਬਾਈ।
ਹੈ?
ਹਾਂ, ਦੌੜੂਗੀ।
ਦੌੜੂ?
ਹਾਂ।
ਬਸ ਦੌੜਨੀ ਚਾਹੀਦੀ ਆ। ਬਾਕੀ ਹੁਣ ਬਈ ਸਾਰਾ ਕੁਛ ਹੈ ਨਾ, ਰਿਪੇਅਰਾਂ ਆਪਾਂ ਚੰਗੀ ਤਰ੍ਹਾਂ ਕਰਾਂਗੇ, ਕਿਉਂਕਿ ਬਈ ਜ਼ਰੂਰੀ ਹੈ ਯਾਰ, ਹਨਾ। ਆਪਾਂ ਇਹਨਾਂ ਨੂੰ ਖਵਾਵਾਂਗੇ ਫੇਰ ਹੀ ਇਹ ਆਪਾਂ ਨੂੰ ਖਵਾਉਣਗੀਆਂ। ਤੇ ਆਪਾਂ ਇਹ ਸਾਰੀਆਂ ਰਿਪੇਅਰਾਂ ਤਸੱਲੀ ਬਖਸ਼ ਕਰਾਂਗੇ, ਪੂਰਾ ਸਿਰਾ ਕੰਮ, ਤੇ ਕੱਲੀ ਕੱਲੀ ਚੀਜ਼ ਖੋਲ੍ਹ ਕੇ ਚੈੱਕ ਵੀ ਕਰਾਂਗੇ। ਜ਼ਰੂਰੀ ਹੈ ਯਾਰ ਬਾਈ ਯਾਰ, ਹਨਾ, ਕਿਉਂਕਿ ਫਿਰ ਬਾਹਰ ਦੇਖੀ ਜਾਵਾਂਗੇ, ਉਹਦਾ ਫਾਇਦਾ ਨਹੀਂ ਹੈਗਾ ਨਾ। ਤਾਂ ਕਰਕੇ ਸ਼ੇਅਰ ਕੋਈ ਲਿਖਾਉਣਾ ਆਪਾਂ ਨੇ ਘੈਂਟ ਜਿਹਾ ਤਾਂ ਦੱਸਿਓ ਕਿਹੜਾ ਲਿਖਾਈਏ, ਸਿਰਾ ਜਿਹਾ ਦੱਸ ਦਿਓ ਕੋਈ।